ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹਿੰਦੇ ਲਾਲ ਰੰਗੀਲੇ ਪ੍ਰੀਤਮ ਮਨਮੋਹਨ ਦੇ ਅਚਰਜ ਕੌਤਕਾਂ ਨੂੰ ਵੇਖ ਕੇ ਹੈਰਾਨ ਹੋ ਜਾਈਦਾ, ਹੈਰਾਨ ਹੋ ਜਾਈਦਾ, ਹੈਰਾਨ ਹੀ ਹੋ ਜਾਈਦਾ। ਤਿੰਨ ਵਾਰੀ ਲਿਖਿਆ ਨਾ, ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਵੀ ਐਸੀ ਅਦਭੁਤ ਕਾਦਰ ਦੀ ਐਸੀ ਅਦਭੁਤ ਕੁਦਰਤ ਹੈ, ਜਾਂ ਕਹਿ ਲਓ ਪ੍ਰਭੂ ਦੀ ਐਸੀ ਅਦਭੁਤ ਖੇਡ ਹੈ, ਜਿਸ ਨੂੰ ਵੇਖ ਕੇ ਹੈਰਾਨ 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 ਹੀ ਹੋ ਜਾਈਦਾ। ਕਿਵੇਂ ਹੋ ਜਾਈਦਾ, ਮੈਂ ਦਰਸ਼ਨ ਕਰਾ ਦਿਆਂ ਥੋੜਾ ਕੁ। ਜਦੋਂ ਦੇਖੀਦਾ ਬਿਜੜੇ ਦਾ ਆਲ੍ਹਣਾ ਬਣਦਾ, ਤੁਸੀਂ ਕਹੋਗੇ ਆਲ੍ਹਣੇ ਦੀਆਂ ਗੱਲਾਂ ਚੱਲ ਪਈਆਂ, ਹੈਰਾਨ ਹੋ ਜਾਈਦਾ ਭੈਣ ਜੀ। ਮਟੀਰੀਅਲ, ਓਹੋ, ਮੈਂ ਕਦੇ ਦੇਖਿਆ ਪਤਾ ਨਹੀਂ ਕਿੱਥੋਂ ਲਿਆਉਂਦਾ, ਕਿੱਥੋਂ ਮਟੀਰੀਅਲ ਚੁਣਦਾ। ਮਟੀਰੀਅਲ ਕਮਾਲ ਦਾ, ਬੁਣਤੀ ਕਮਾਲ ਦੀ, ਕਮਾਲ ਦੀ ਬੁਣਤੀ। ਹਰ ਬਿਜੜਾ ਇੱਕੋ ਜਿਹਾ ਆਲ੍ਹਣਾ ਨਹੀਂ ਬਣਾਉਂਦਾ, ਜਿਹੜੇ ਪਾਸਿਓਂ ਹਵਾ ਆਉਂਦੀ ਹੋਵੇ ਉਧਰ ਗਾਰਾ ਲਾ ਆਉਂਦਾ, ਤੇ ਚਾਨਣ ਕਰਨ ਵਾਸਤੇ ਜੁਗਨੂਆਂ ਨੂੰ ਫੜ ਕੇ ਕੈਦ ਕਰਕੇ ਰੱਖ ਲੈਂਦਾ। ਜੁਗਨੂ ਨਹੀਂ ਹੁੰਦੀ, ਜਿਹਨੂੰ ਟਟਹਿਣੇ ਕਹਿ ਦਿੰਦੇ ਆਪਾਂ, ਉਹਨਾਂ ਨੂੰ ਕੈਦ ਕਰਕੇ ਰੱਖ ਲੈਂਦਾ ਦੀਵਿਆਂ ਦੇ ਤੌਰ ਦੇ ਉੱਤੇ ਜੁਗਨੂਆਂ ਨੂੰ ਬਿਜੜਾ। ਤੇ ਬਿਜੜੇ ਦਾ ਆਲ੍ਹਣਾ ਜਿਹੜਾ ਵਾਟਰਪਰੂਫ ਹੁੰਦਾ ਹੈ ਤੇ ਵਾਤਾਨੁਕੂਲ ਹੁੰਦਾ ਹੈ। ਵਾਤਾਨੁਕੂਲ ਤੇ ਵਾਟਰਪਰੂਫ ਆਲ੍ਹਣਾ ਬਣਾਉਂਦਾ ਹੈ। ਹਾਂਜੀ, ਹੈ ਨਾ ਕਮਾਲ? ਦੇਖੋ, ਕਹਿ ਸਕਦੇ ਹਾਂ ਨਾ ਵੀ ਕਮਾਲ ਵਾਹਿਗੁਰੂ। ਦੇਖ, ਇੱਕ ਗੱਲ ਹੈ ਤਾਂ ਹੋਰ ਕਹਿ ਦਿਆਂ ਮੈਂ ਇੱਕ ਦੋ ਗੱਲਾਂ ਵੀ ਕੁਦਰਤੀ ਗੱਲ ਚੱਲ ਪਈ। ਸ਼ਹਿਦ ਦੀਆਂ ਮੱਖੀਆਂ ਦੇਖੋ ਜਦੋਂ, ਕਮਾਲ ਹੈ। ਜਦੋਂ ਆਪਾਂ ਦੇਖੀਏ ਉਸ ਦ੍ਰਿਸ਼ਟੀ, ਆਪਣੀ ਆਪਣੀ ਦ੍ਰਿਸ਼ਟੀ ਹੁੰਦੀ ਹੈ ਨਾ। ਦੇਖੋ, ਦ੍ਰਿਸ਼ਟੀਕੋਣ ਤੁਹਾਡਾ ਆਪਣਾ ਆਪਣਾ, ਤੁਸੀਂ ਸੋਚੋਗੇ ਸ਼ਹਿਦ ਦੀਆਂ ਮੱਖੀਆਂ, ਹਾਂਜੀ, ਹੈਰਾਨ ਹੋ ਜਾਈਦਾ ਕਿੱਥੋਂ ਤੱਕ ਮੱਖੀਆਂ ਉੱਡ ਕੇ ਚਲੇ ਜਾਂਦੀਆਂ, ਮੁੜ ਕੇ ਉਸੇ ਬਕਸੇ ਚ ਆਉਣਗੀਆਂ। ਜੇ ਅੱਜ ਦੀ ਭਾਸ਼ਾ 'ਚ ਕਹਿਣਾ ਹੋਵੇ, ਹੈ ਨਾ ਕਮਿਊਨੀਕੇਸ਼ਨ ਟੈਕਨੀਕ ਦੀ ਕਮਾਲ, ਕਮਾਲ ਹੋ ਗਈ। ਦੇਖਿਆ ਕਮਿਊਨੀਕੇਸ਼ਨ ਟੈਕਨੀਕ ਦੀ ਕਮਾਲ ਦੇਖਿਆ, ਉਸੇ ਬਕਸੇ 'ਚ ਆਉਣਗੀਆਂ ਮੁੜ ਕੇ, ਕਮਾਲ ਹੋ ਗਈ। ਤੇ ਫਿਰ ਜਿਹੜਾ ਛੱਤਾ ਹੁੰਦਾ ਨਾ, ਛੱਤਾ, ਛੱਤਾ ਲਫ਼ਜ਼ ਕਹਿੰਦੇ ਨਾ ਆਪਾਂ, ਉਹਦੇ ਵਿੱਚ ਜਿਹੜੇ ਸ਼ਹਿਦ ਨੂੰ ਸਟੋਰ ਕਰਨ ਵਾਸਤੇ ਕੋਨੇ ਹੁੰਦੇ ਨੇ, ਉਹ 6 ਕੋਨੇ ਹੁੰਦੇ ਨੇ। ਹੈਕਸਾਗੋਨਲ ਕਹਿੰਦੇ ਆਪਾਂ ਮੈਥ ਦੇ ਵਿੱਚ, 6 ਕੋਨੇ। ਕਮਾਲ ਦੀ ਖੇਡ ਹੈ। ਦੇਖਿਆ, ਉਹਨੂੰ ਕਹਿ ਸਕਦੇ ਵੀ ਮੈਥਮੈਟੀਕਲੀ ਕੈਲਕੂਲੇਸ਼ਨ ਦੀ ਕਮਾਲ, ਮੈਥਮੈਟੀਕਲੀ ਕੈਲਕੂਲੇਸ਼ਨ ਦੀ ਕਮਾਲ। 6-6 ਕੋਨੇ ਬਣਾਏ ਉਹਦੇ ਵਿੱਚ, ਕਿਵੇਂ ਵੱਧ ਤੋਂ ਵੱਧ ਸ਼ਹਿਦ ਵਿੱਚ ਕਿਵੇਂ ਸਟੋਰ ਹੋ ਸਕਦਾ ਹੈ, ਇਦਾਂ ਛੱਤਾ ਬਣਾਇਆ ਉਹਨੇ। ਕਮਾਲ ਦਾ ਮੈਥ। ਮੱਖੀਆਂ ਕਮਾਲ ਦਾ ਮੈਥ ਜਾਣਦੀਆਂ, ਸੌਖੀ ਭਾਸ਼ਾ 'ਚ ਕਹਿ ਲਓ, ਮੱਖੀਆਂ ਕਮਾਲ ਦੀ ਕਮਿਊਨੀਕੇਸ਼ਨ ਜਾਣਦੀਆਂ। ਬੋਲੋ ਸਤਨਾਮ। ਲੈ ਮੱਖੀਆਂ ਦੇਖ ਕੇ ਹੈਰਾਨ ਹੋ ਜਾਈਦਾ। ਖੇਡ ਕੁਦਰਤ ਉਹਦੀ ਦੇਖਿਆ ਕੁਦਰਤ।
ਦੇਖੋ ਕਮਾਲ, ਗੋਲਡਨ ਪਲਾਵਰ ਨਾਂ ਦੇ ਪੰਛੀ ਨੇ ਉੱਤਰੀ ਅਮਰੀਕਾ ਦੇ ਵਿੱਚ 2400 ਮੀਲ ਤੱਕ ਦੀ ਉਡਾਰੀ ਮਾਰ ਕੇ ਬ੍ਰਾਜ਼ੀਲ ਤੇ ਅਰਜਨਟਾਈਨਾ 'ਚ ਪਹੁੰਚ ਜਾਂਦੇ ਆ। ਕਿੱਥੇ ਪਹੁੰਚ ਜਾਂਦੇ ਜੀ? ਬ੍ਰਾਜ਼ੀਲ, ਅਰਜਨਟਾਈਨਾ, 2400 ਮੀਲ ਸਮੁੰਦਰ ਉੱਤੋਂ ਦੀ। ਨਾ ਤਾਂ ਰਸਤੇ ਥੱਕ ਕੇ ਸਮੁੰਦਰ ਡਿੱਗਣ, ਜਿੱਥੇ ਕੋਈ ਬੈਠਣ ਨੂੰ ਥਾਂ ਨਹੀਂ ਮਿਲਦਾ, ਤੁਰੇ ਜਾਂਦੇ ਉਹਨਾਂ ਨੇ ਖੁਰਾਕ ਲੈਣੀ ਹੈ, ਤੁਰੇ ਜਾਂਦੀ ਭੱਜੇ ਜਾਂਦੀ ਖੁਰਾਕ ਲੈਣੀ ਹੈ ਸਮੁੰਦਰ ਚੋਂ। 2400 ਮੀਲ ਤੱਕ ਦੀ ਉਡਾਰੀ ਮਾਰ ਕੇ ਬ੍ਰਾਜ਼ੀਲ ਤੇ ਅਰਜਨਟਾਈਨਾ 'ਚ ਪਹੁੰਚ ਜਾਂਦੇ ਆ। ਤੇ ਦਿਸ਼ਾ ਕੌਣ ਦਿਖਾਉਂਦਾ ਸਮੁੰਦਰ ਵਿੱਚ, ਸੋਚੋ ਜਰਾ। ਤੇ ਇੱਕ ਸਾਲ ਬਾਅਦ ਵਾਪਸ ਆ ਜਾਂਦੇ ਆ, ਸਾਲ ਬਾਅਦ ਵਾਪਸ ਆ ਜਾਂਦੇ। ਕਮਾਲ ਕਿੰਨੀ ਕਹਿੰਦਾ ਉਹ ਬੜੇ ਅਚਰਜ ਨੇ, ਤਾਂ ਕੁਝ ਤੁਹਾਨੂੰ ਕੁਝ ਗਿਣਤੀ ਦੱਸਿਆ। ਦੇਖੋ ਕਮਾਲ ਦੀ ਆ, ਪੌਦਿਆਂ ਦੀ ਬੜੀ ਕਮਾਲ ਹੈ। ਇੱਕ ਪੌਦਾ ਹੈ, ਉਹਨੂੰ ਜੁਗਲੀਨਾ ਕਹਿੰਦੇ ਆ। ਕੀ ਕਹਿੰਦੇ ਨੇ? ਇਸ ਨੂੰ ਨਾਂ ਤਾਂ ਯਾਦ ਕਰਨੇ ਪੈਣਗੇ, ਕਹਿੰਨੂੰ ਤਾਂ ਥੋੜਾ ਜਿਹਾ ਵਿਸ਼ਾ ਕਿਵੇਂ ਵੀ ਲੱਗੂਗਾ। ਜੁਗਲੀਨਾ, ਇਹ ਜੁਗਲੀਨਾ ਜਿਹੜਾ ਇਹਨੇ ਵਿਗਿਆਨੀਆਂ ਨੂੰ ਵੀ ਸਸਪੈਂਸ 'ਚ ਪਾ ਛੱਡਿਆ। ਵਿਗਿਆਨੀ ਵੀ ਨੂੰ ਵੀ ਕਨਫਿਊਜ਼ਨ ਨਹੀਂ ਮੁੱਕੀ ਵੀ ਕੀ ਕਰੀਏ। ਭਾਵ ਕਿ ਇਹ ਜੁਗਲੀਨਾ ਜਿਹੜਾ, ਇਹ ਇੱਕ ਐਸਾ ਬੂਟਾ ਹੈ ਜਿਹਦੇ ਵਿੱਚ ਕਲੋਰੋਫਿਲ ਵੀ ਹੈਗਾ। ਪੜ੍ਹੇ ਲਿਖੇ ਜਾਣਦੇ ਨਾ ਕਲੋਰੋਫਿਲ ਮੈਂ ਕਿਉਂ ਕਿਹਾ, ਪੌਦਿਆਂ 'ਚ ਕਲੋਰੋਫਿਲ ਹੁੰਦਾ। ਪਰ ਇਹ ਜਿਹੜਾ ਬੂਟਾ ਹੈ, ਇਹ ਜਾਨਵਰਾਂ ਦੀ ਤਰ੍ਹਾਂ ਖਾਂਦਾ ਵੀ ਹੈ ਤੇ ਮਲ ਵੀ ਬਾਹਰ ਕੱਢਦਾ ਹੈ, ਖਾਂਦਾ। ਤੇ ਅੱਜ ਤੱਕ ਵਿਗਿਆਨੀ ਇਸ ਸਸੋਪੰਜ ਦੇ ਵਿੱਚ ਨੇ ਵੀ ਇਸ ਬੂਟੇ ਨੂੰ ਅਸੀਂ ਬੂਟਿਆਂ ਦੀ ਸ਼੍ਰੇਣੀ ਵਿੱਚ ਰੱਖੀਏ ਕਿ ਜੀਵਾਂ ਦੀ ਸ਼੍ਰੇਣੀ ਵਿੱਚ ਰੱਖੀਏ। ਅੱਜ ਤੱਕ ਇਹਦੀ ਜੀਨਸ ਕਹਿ ਲਓ, ਨਸਲ ਸ਼੍ਰੇਣੀ ਦਾ ਵਿਗਿਆਨੀ ਫੈਸਲਾ ਨਹੀਂ ਕਰ ਸਕੇ। ਬੋਲੋ ਸਤਨਾਮ। ਕਿਹਦੇ ਨੂੰ ਪਾਈਏ, ਕਿੱਧਰ ਇਹਨੂੰ, ਕੀ ਕਹੀਏ ਇਹਨੂੰ? ਤੇ ਗੁਰੂ ਸਾਹਿਬ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਵੀ ਅਸਲ 'ਚ ਉਹਦੇ ਸਾਰੇ ਜੰਤੀ ਪੈਦਾ ਕੀਤੀ ਨੇ, ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਏ ਜੰਤਾ। ਹਾਂਜੀ, ਇੱਧਰ ਲੈ ਲਓ ਤੁਸੀਂ, ਇੰਗਲੈਂਡ ਦੇ ਵਿੱਚ ਇੱਕ ਬੂਟਾ ਸਨ ਡਿਊ, ਉਹਨੂੰ ਕੀ ਕਹਿੰਦੇ ਨੇ? ਸਨ ਡਿਊ। ਮੈਂ ਇਦਾਂ ਦੀ ਮਤਲਬ ਪੁਸਤਕ ਪੜ੍ਹੀ ਸੀ, ਮੈਂ ਸਾਰੂ ਚੋਂ ਕੁਝ ਨੋਟ ਕਰ ਲਏ, ਮੈਂ ਪੂਰੀ ਬੁੱਕ ਸੀ ਇਹ ਸਨ ਡਿਊ। ਇਹ ਇਦਾਂ ਦਾ ਪੌਦਾ ਹੈ ਜੀ ਸਨ ਡਿਊ ਆ ਜਿਹੜਾ, ਇਹ ਮਤਲਬ ਮੱਖੀਆਂ, ਤਿਤਲੀਆਂ, ਕੀੜੀਆਂ, ਭੂੰਡੀਆਂ, ਸੁੰਡੀਆਂ, ਚੂਹਾ ਤੱਕ ਖਾ ਜਾਂਦਾ ਹੈ। ਹੋਣਗੇ ਨਾ ਹੈਰਾਨ? ਹਾਂਜੀ, ਹੈ ਪੌਦਾ, ਹੈ ਪੌਦਾ। ਹਾਂਜੀ, ਅਫਰੀਕਾ ਦੇ ਵਿੱਚ ਬਹੁਤ ਪੌਦੇ ਇਦਾਂ ਦੇ ਜਿਹੜੇ ਤਿਤਲੀਆਂ ਨੂੰ, ਭੁੰਡੀਆਂ ਨੂੰ, ਸੁੰਡੀਆਂ ਨੂੰ, ਕੀੜੀਆਂ ਨੂੰ, ਮੱਖੀਆਂ ਨੂੰ ਖਾ ਜਾਂਦੇ ਆ। ਬਹੁਤ ਨੇ। ਅਚਰਜ ਆ ਉਹਦੀ ਕੁਦਰਤ ਖੇਡ। ਸਮੁੰਦਰ ਦਾ ਲੈ ਲਓ, ਦੇਖੋ ਸੁਣੀ ਹੋਣਾ ਤੁਸੀਂ ਕਿ ਨੀਲ ਬੇਲ, ਪੜ੍ਹੇ ਲਿਖੇ ਬੱਚੇ ਤਾਂ ਜਾਣਦੇ ਹੋਣਗੇ। ਅਸਲ 'ਚ ਇਹਨੂੰ ਕਈ ਮੱਛੀ ਕਹਿੰਦੇ, ਮੈਂ ਮੱਛੀ ਨਹੀਂ ਕਹਿੰਦਾ ਹੁੰਦਾ, ਨੀਲ ਬੇਲ, ਕਿਉਂਕਿ ਬੱਚਿਆਂ ਨੂੰ ਜਨਮ ਦਿੰਦੀ ਹੈ, ਇਹ ਆਂਡੇ ਨਹੀਂ ਦਿੰਦੀ। ਇਹ ਨੀਲ ਬੇਲ ਹੈ ਜਿਹੜੀ ਬੱਚੇ ਦਿੰਦੀ ਹੈ, ਦੁੱਧ ਵੀ ਚੁੰਘਾਉਂਦੀ ਹੈ ਬੱਚਿਆਂ ਨੂੰ। ਸੋਚੋਗੇ ਹੈ ਨਾ ਕੁਦਰਤ ਕਮਾਲ। ਇਹਦੀ ਲੰਬਾਈ ਕਿੰਨੀ ਹੈ? 33 ਮੀਟਰ। ਕਿੰਨੀ ਲੰਬਾਈ ਹੈ ਜੀ? 33। ਭਾਰ ਕਿੰਨਾ ਇਹਦਾ? 130 ਟਨ।
ਹਾਂ, ਇਦਾਂ ਨਹੀਂ ਹੁੰਦਾ। 130 ਟਨ ਸਮਝ ਗਏ, ਇੱਕ ਟਨ 'ਚ 10 ਕੁਇੰਟਲ ਹੁੰਦੇ ਆ ਨਾ, 1000 ਕਿਲੋ ਕਹਿ ਲਓ, ਜੇ ਕਿਲੋਗ੍ਰਾਮ ਬਣਾਉਣੇ 1000 ਨਾਲ ਗੁਣਾ ਕਰ ਦਿਓ, 1,30,000 ਕਿਲੋ ਬਣ ਗਿਆ weight। ਇੱਕ ਨੀਲ ਵੇਲ ਦਾ weight ਕਿੰਨਾ ਜੀ? 1,30,000 ਕਿਲੋ weight ਹੈ ਇਹਦਾ, weight ਹੈ ਇਹਦਾ ਇੱਕ। ਤੇ ਇਹਦੇ ਦੰਦ ਨੇ 9 ਫੁੱਟ ਲੰਬੇ। ਦੰਦ ਕਿੰਨੇ ਆ ਜੀ? 9 ਫੁੱਟ। ਖੁਰਾਕ ਇਹਦੀ ਕਿੰਨੀ ਹੈ? 4 ਟਨ ਰੋਜ਼ ਖਾਂਦੀ ਹੈ ਇਹ ਜੀਵ। 40 ਕੁਇੰਟਲ ਖੁਰਾਕ ਹੈ ਰੋਜ਼। ਕਿੰਨੇ ਖਾਂਦੀ ਹੈ? 4 ਟਨ ਜੀਵ, ਜੋ ਸਮੁੰਦਰ ਚੋਂ ਮਿਲੀ ਜਾਂਦੇ ਨੇ। ਦੇਖਿਆ ਬਾਣੀ 'ਚ ਲਿਖਿਆ ਹੁੰਦਾ, ਜੀਹਾਂ ਕਾ ਆਹਾਰ ਜੀ ਖਾਣਾ ਇਹ ਕਰੇ, ਵਿੱਚ ਉਪਾਏ ਸ਼ਾਇਰਾਂ ਤਿੰਨਾ ਪੇ ਸਾਰ ਕਰੇ।
ਕਰੇ।
4 ਟਨ ਦੀ ਖੁਰਾਕ ਇਹਨੂੰ ਵੀ ਮਿਲ ਜਾਂਦੀ, 4 ਟਨ ਖੁਰਾਕ ਰੋਜ਼ ਦੀ। ਤੇ ਜਦੋਂ ਆਵਾਜ਼ ਕੱਢਦੀ ਹੈ, ਆਵਾਜ਼ ਇਹਦੀ ਜਾਂਦੀ ਹੈ ਜੀ 100 ਕਿਲੋਮੀਟਰ ਤੱਕ। ਬੋਲੋ ਸਤਨਾਮ ਵਾਹਿਗੁਰੂ। ਫਿਰ ਅੰਦਰੋਂ ਸੁੱਟ ਹੁੰਦਾ ਕੱਲਾ ਕਹਿਣਾ ਵਾਹਿਗੁਰੂ। ਪਰਮ ਅਦਭੁਤ। ਭਗਤ ਜੈਦ ਵੀ ਨੇ ਕਹਿੰਦਾ ਨਾ, ਅਤੀ ਅਚਰਜ। ਇਹ ਬਾਣੀ ਦਾ ਫੈਸਲਾ ਹੈ। ਪਰਮ ਅਦਭੁਤ, ਅਤੀ ਅਚਰਜ, ਅਚਰਜ। ਹੋਰ ਮੇਰੇ ਕੋਲ ਕੁਝ ਐਸੀਆਂ ਖੇਡਾਂ ਲਿਖੀਆਂ ਹੋਈਆਂ, ਕਿਉਂਕਿ ਹੁਣ ਸਮਾਂ ਵੀ ਨਹੀਂ, ਆਪਾਂ ਇਤਿਹਾਸ ਵਿਚਾਰਨਾ, ਕਦੀ ਫੇਰ ਸਟੇਜ ਤੇ ਸਾਂਝੀਆਂ ਕਰਾਂਗੇ। ਬਹੁਤ ਹੈਰਾਨੀਜਨਕ ਤਾਂ ਮੈਂ ਰੱਖ ਲਈਆਂ ਕੋਲੇ। ਹਾਂਜੀ, ਬਹੁਤ ਹੈਰਾਨੀਜਨਕ ਵੀ ਨੇ। ਪਰ ਆਹ ਵੀ ਦੇਖੋ, ਅਦਭੁਤ ਹੀ ਹੈ ਖੇਡ ਵੀ, ਜਿੰਨੀ ਜਿੰਨੀ ਸੁਣਾਈ ਹੈ ਤੁਹਾਨੂੰ। ਦੇਖ ਆਪਣੇ ਵੀ ਲਾ ਲਓ, ਹੁਣ ਹਰੀਕੇ ਪੱਤਨ ਆਉਂਦੇ ਆ ਦੇਖੋ, ਹੁਣ ਉਹ ਨਵੰਬਰ ਦੇ ਐਂਡ 'ਚ ਆ ਗਏ, ਜਨਵਰੀ ਦੇ ਐਂਡ 'ਚ ਜਾਣਗੇ। ਲੱਖਾਂ ਪੰਛੀ ਕਰਦੇ ਆ ਨਾ ਪ੍ਰਵਾਸ, ਦੇਖੋ ਕਿੱਥੋਂ ਆਉਂਦੇ, ਤੁਹਾਨੂੰ ਪਤਾ ਵੀ ਰੂਸ ਤੋਂ, ਮੰਗੋਲੀਆ ਤੋਂ, ਸਾਈਬੇਰੀਆ ਤੋਂ, ਫਿਰ ਕਜ਼ਾਕਿਸਤਾਨ ਤੋਂ, ਇਹ ਸਾਰੇ ਆਉਂਦੇ। ਇਹ ਤਾਂ ਪਤਾ ਹੀ ਹੋ ਤੁਹਾਨੂੰ, ਸਾਰੇ ਪੜ੍ਹਦੇ ਹਾਂ ਆਪਾਂ। ਇਹਨਾਂ ਦੇਸ਼ਾਂ ਤੋਂ ਆ ਕੇ ਵਾਪਸ ਉੱਥੇ ਹੀ ਫਿਰ ਵਗ ਜਾਣਗੇ, ਉੱਥੇ ਹੀ ਫਿਰ ਵਗ ਜਾਣਗੇ। ਹਜ਼ਾਰਾਂ ਮੀਲ ਦੀ ਉਡਾਰੀ ਲਾ ਕੇ ਆ ਗਏ ਦੇਖੋ। ਪਰ ਇੱਕ ਗੱਲ ਵਿੱਚੋਂ ਮੈਨੂੰ ਯਾਦ ਆ ਗਈ, ਉਹ ਸਮੇਂ ਮੁਤਾਬਕ ਮੈਂ ਕਹਿ ਦਿਆਂ, ਇਹ ਵੀ ਕੰਮ ਦੀ ਹੈ, ਮੌਕੇ ਤੇ ਆ ਗਈ, ਕੁਦਰਤੀ ਵਿਸ਼ਾ ਨਹੀਂ ਸੀ। ਪ੍ਰਵਾਸ ਕਰਨਾ ਕੁਦਰਤ ਦੇ ਨਿਯਮਾਂ ਦੇ ਮੁਤਾਬਕ ਹੈ। ਪੰਛੀ, ਪਸ਼ੂ ਪੰਛੀ ਵੀ ਪ੍ਰਵਾਸ ਕਰਦੇ ਹੈ, ਭਾਵੇਂ ਇੱਕ ਥਾਂ ਛੱਡ ਕੇ ਦੂਜੀ ਥਾਵਾਂ ਤੇ ਜਾਂਦੇ ਹੈ। ਪ੍ਰਵਾਸ ਕੁਦਰਤੀ ਨਿਯਮ ਹੈ। ਪਰ ਯਾਦ ਰੱਖਿਓ, ਨਹੀਂ ਯਕੀਨ, ਕੱਲ੍ਹ ਨੂੰ ਗੱਡੀ ਲੈ ਕੇ ਵਗ ਜਾਓ, ਦੇਖ ਆਇਓ, ਦੇਖ ਆਇਓ। ਉਹ ਪੰਛੀ ਇੱਥੇ ਆ ਕੇ ਨਾ ਤਾਂ ਆਲ੍ਹਣੇ ਬਣਾਉਂਦੇ ਆ, ਪੱਕਾ ਟਿਕਾਣਾ ਨਹੀਂ ਬਣਾਉਂਦੇ, ਬੱਚੇ ਪਿੱਛੇ ਛੱਡ ਆਉਂਦੇ ਆ। ਦਾਣਾ ਚੁਗਿਆ ਕਿ ਮੌਸਮ ਦਾ ਪ੍ਰਵਾਸ ਕਰਨਾ ਪਿਆ, ਬਸ ਉਦੋਂ ਬਾਅਦ ਵਾਪਸ ਚਲੇ ਜਾਣਾ ਉਹਨਾਂ ਨੇ। ਬਸ ਮਨੁੱਖ ਵੀ ਪਹਿਲਾਂ ਪ੍ਰਵਾਸ ਇਦਾਂ ਹੀ ਕਰਦਾ ਸੀ ਜਾਣਾ, ਪਰ ਲੋੜਵੰਦ ਪ੍ਰਵਾਸ ਕਰਦਾ ਸੀ, ਬੱਚੇ ਇੱਧਰ ਹੀ ਛੱਡ ਜਾਂਦੇ ਸੀ, ਉੱਧਰੋਂ ਕਮਾਈ ਕਰ ਕਰਕੇ ਇੱਧਰ ਭੇਜਦੇ ਰਹਿੰਦੇ, 10-20 ਸਾਲਾਂ 'ਚ ਕਮਾਈ ਕਰਕੇ ਫਿਰ ਆਪ ਵੀ ਇੱਧਰ ਹੀ ਆ ਜਾਂਦਾ ਸੀ। ਇਹ ਕੁਦਰਤੀ ਪ੍ਰਵਾਸ ਹੈ। ਪ੍ਰਵਾਸ ਅੱਜ ਸਾਰਾ ਲੁੰਗ ਲਾਣਾ ਚੱਕ ਕੇ ਬਾਹਰ ਹੀ ਤੁਰ ਜਨੇ, ਇਹ ਕੁਦਰਤੀ ਪ੍ਰਵਾਸ ਨਹੀਂ। ਬੋਲੋ ਸਤਨਾਮ। ਮਾਫ ਕਰਨਾ, ਤੁਸੀਂ ਨਾ ਜਾਇਓ।
ਹਾਂਜੀ, ਉਹ ਵੀ ਲੋੜਵੰਦ ਕਮਾਉਣ, ਅੱਜ ਅਮੀਰ ਜਾਂਦੇ ਆ, ਲੋੜਵੰਦ ਕਮਾਉਣ ਜਾਂਦਾ ਸੀ ਉਹ ਵੀ ਗਰੀਬ, ਪਰ ਅੱਜ ਤਾਂ ਕਿਉਂਕਿ ਗਰੀਬ ਤਾਂ 25-30 ਲੱਖ ਇੱਥੋਂ ਲਓ, ਅੱਜ ਉਲਟ ਕੰਮ ਹੋਇਆ ਪਿਆ, ਅੱਜ ਅਮੀਰ ਜਾਂਦੇ ਆ। ਹਾਂਜੀ, ਅਮੀਰ ਜਾਂਦੇ ਨੇ ਅੱਜ, ਕਮਾਲ ਹੋ ਗਈ। ਤੇ ਮੈਂ ਪੜ੍ਹਿਆ ਵੀ ਸਾਡੇ ਵਾਲੇ ਕੈਨੇਡਾ ਜਾਂਦੇ ਨੇ, ਕੈਨੇਡਾ ਵਾਲੇ ਜਿਹੜੇ ਗੋਰੇ ਉੱਥੇ ਦੇ ਨਾਗਰਿਕ ਸਿਟੀਜ਼ਨ ਹੈ, ਉਹ ਕੈਨੇਡਾ ਛੱਡ ਛੱਡ ਕੇ ਬਾਹਰ ਭੱਜੇ ਜਾਂਦੇ ਆ ਕੈਨੇਡਾ ਨੂੰ। ਕੱਲ੍ਹ ਹੀ ਅਖਬਾਰ 'ਚ ਖਬਰ ਪੜ੍ਹੀ, ਪਿਛਲੇ 3 ਸਾਲਾਂ ਦੇ ਵਿੱਚ 2,70,000 ਗੋਰੇ ਉੱਥੋਂ ਚਲੇ ਗਏ ਛੱਡ ਕੇ ਦੇਸ਼, ਕੈਨੇਡਾ ਛੱਡ ਕੇ ਚਲੇ ਗਏ, ਕੈਨੇਡਾ ਛੱਡ ਕੇ ਚਲੇ ਗਏ ਜੀ। ਹਾਂ, ਪੜ੍ਹ ਸਕਦੇ ਹੋ ਤੁਸੀਂ, ਖਿਆਲ ਕਰ ਰੱਖੋ ਨਾ ਗੱਲਾਂ ਦਾ, ਚਲੇ ਗਏ। ਹਾਂਜੀ, ਸੋ ਕਹਿਣ ਦਾ ਭਾਵ ਇਹ ਪ੍ਰਵਾਸ ਦਾ ਨਿਯਮ ਹੈ, ਨਿਯਮ ਹੈ। ਸੋ ਆਪਣੇ ਇਹੀ ਬਸ ਖਿਆਲ ਰੱਖੋ ਵੀ ਇੱਥੇ ਹੀ ਵਾਪਸ ਇੱਥੇ ਹੀ ਆਉਣਾ ਹੈ। ਆ ਗੁਰੂ ਪੀਰਾਂ ਦੀ ਧਰਤੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਬਸ ਇਹ ਪ੍ਰਵਾਸ ਦਾ ਨਿਯਮ ਤੁਹਾਨੂੰ ਮੈਂ ਦੱਸਤਾ। ਮਾਫ ਆਉਣਾ ਨਾ ਆਉਣਾ ਤੁਹਾਡੀ ਮਰਜ਼ੀ, ਕਿਉਂ ਮੈਂ ਤਾਂ ਬਿਆਨ ਕਰ ਹੀ ਦੇਣਾ ਹੁੰਦਾ ਸੱਚ ਨੂੰ, ਗੱਲ ਖਤਮ ਹੈ। ਤੇ ਨਹੀਂ ਫਿਰ ਹਾਲਤ ਕੀ ਹੁੰਦੀ ਹੈ, ਮੈਂ ਤੁਹਾਨੂੰ ਵਰਤੀ ਗੱਲ ਦੱਸਦਾ ਇੱਕ, ਇਹ ਵਰਤੀ ਗੱਲ ਹੈ। ਅਸੀਂ ਪ੍ਰਚਾਰ ਕਰਨ ਗਏ, ਪ੍ਰਚਾਰ ਦੇ ਵਿੱਚ ਤੇ ਗਏ ਸੀ 2-3 ਮਹੀਨੇ। ਉਹ ਜਿਹੜੇ ਘਰ ਵਿੱਚ ਅਸੀਂ ਰਹਿੰਦੇ ਸੀ ਨਾ, ਸਟੇ ਸੀ ਸਾਡੀ, ਉਹਦੇ ਘਰ ਦੇ ਕੋਲੇ ਸਾਹਮਣੇ ਪਾਰਕ ਸੀ। ਤੇ ਹੁਣ ਦਿਨੇ ਜਦੋਂ ਵਿਹਲ ਦਾ ਸਮਾਂ ਹੁੰਦਾ ਮੈਂ ਪਾਰਕ ਵਿੱਚ ਚਲਾ ਜਾਂਦਾ। ਉੱਥੇ ਆਪਣੇ ਇੱਧਰੋਂ ਗਏ ਜਿਹੜੇ ਬਜ਼ੁਰਗ ਬਾਪੂ ਬੈਠੇ ਹੁੰਦੇ 10-15 ਜਾਣੇ, ਚਲੋ ਉਹਨਾਂ ਨਾਲ ਜਾਣ ਪਛਾਣ ਹੋ ਗਈ, ਗੱਲਬਾਤ ਖੁੱਲ੍ਹ ਗਈ, ਵਧੀਆ ਗੱਲਾਂ ਬਾਤਾਂ ਕਰੀ ਜਾਂਦੇ, ਪੁੱਛਦੇ ਹੋ ਕੁਛ ਬਾਣੀ ਦੀਆਂ ਗੱਲਾਂ, ਇਤਿਹਾਸ ਦੀਆਂ। ਇੱਦਾਂ ਜਿਸ ਵੇਲੇ ਮੇਲ ਮਿਲਾਪ ਕਾਫੀ ਬਣ ਗਿਆ ਤੇ ਮੈਂ ਇੱਕ ਦਿਨ ਸਹਿ ਸੁਭਾਅ ਪੁੱਛ ਲਿਆ, ਮੈਂ ਕਿਹਾ ਬਜ਼ੁਰਗੋ ਤੁਸੀਂ ਕੀ ਮਹਿਸੂਸ ਕਰਦੇ ਹੋ ਇੱਥੇ ਆਏ ਹੋ, ਤੁਸੀਂ ਇੱਥੇ ਰਹਿੰਦੇ ਹੋ ਪੱਕੇ ਤੌਰ ਤੇ? ਜਦੋਂ ਇੰਨਾ ਕਿਹਾ ਮੈਂ ਤੇ ਵਿੱਚੋਂ ਬਜ਼ੁਰਗ ਬੋਲੇ, ਕਹਿੰਦੇ ਗਿਆਨੀ ਜੀ ਅੱਜ ਕਹਿੰਦੇ ਤੁਸੀਂ ਗੱਲ ਹੋਰ ਹੀ ਛੇੜਤੀ, ਕਹਿੰਦੇ ਵਧੀਆ ਤੁਸੀਂ ਗੁਰਬਾਣੀ ਦੀ ਗੱਲ ਸੁਣਾ ਜਾਂਦੇ ਸੀ ਇਤਿਹਾਸ ਦੀ, ਕਹਿੰਦੇ ਆਹ ਅੱਜ ਤੁਸੀਂ ਪੰਗਾ ਖੜਾ ਕਰਤਾ। ਮੈਂ ਸਮਝ ਗਿਆ ਵੀ ਕਿਸੇ ਦੁੱਖ ਦੀ ਰਗ ਤੇ ਹੱਥ ਰੱਖਿਆ ਗਿਆ। ਕਹਿੰਦੇ ਗਿਆਨੀ ਜੀ ਆਹ ਤੁਸੀਂ ਅੱਜ ਕਿਹੜੀਆਂ ਗੱਲਾਂ 'ਚ ਪੈ ਗਏ? ਮੈਨੂੰ ਗਿਆਨੀ ਜੀ ਕਹਿੰਦੇ ਸੀ, ਚਲੋ ਸਾਡਾ ਕਹਿੰਦੇ ਵਧੀਆ ਚੱਲਦਾ ਸੀ ਆਪਣਾ ਕਈ ਦਿਨਾਂ ਦਾ ਕਥਾ ਵਾਰਤਾ ਦਾ ਕੰਮ। ਮੈਂ ਨਹੀਂ ਬਜ਼ੁਰਗੋ ਸਾਨੂੰ ਐਂ ਜੇ ਰਹਿੰਦਾ ਵੀ ਤਜਰਬਾ ਹੋ ਜਾਂਦਾ, ਤੁਰਦੇ ਫਿਰਦੇ ਹਾਂ ਅਸੀਂ ਵੀ ਦੱਸੀ ਜਾਂਦੀ ਹੈ ਗੱਲ। ਕਹਿੰਦੇ ਫਿਰ ਗਿਆਨੀ ਜੀ ਹੁਣ ਤੁਹਾਨੂੰ ਝੂਠ ਤਾਂ ਅਸੀਂ ਬੋਲ ਨਹੀਂ ਸਕਦੇ। ਮੈਂ ਕਿਹਾ ਬੋਲਣਾ ਵੀ ਕਾਹਤੇ, ਮੈਨੂੰ ਕੱਲਾ ਕਿਤੇ ਨਹੀਂ ਆਪਾਂ ਬੋਲਦੇ, ਚਲੋ। ਤੇ ਮੈਂ ਦੱਸੋ, ਕਹਿੰਦੇ ਵੀ ਬੱਚੇ ਤਾਂ ਗਏ ਕੰਮਾਂ ਤੇ, ਮੈਂ ਕਿਹਾ ਜਾਣੇ ਸੀ ਉਹ ਤਾਂ 2-3 ਨੇ ਤਾਂ ਟਿਫਨ, ਕਹਿੰਦੇ ਅਸੀਂ ਪ੍ਰਸ਼ਾਦਾ ਨਾਲ ਹੀ ਲਿਆਏ ਵੀ ਜੇ ਵਾਰੀ ਵਾਰੀ ਆਉਣਾ ਜਾਣਾ ਔਖਾ ਹੈ। ਕੁਝ ਕੁ ਕਹਿੰਦੇ ਵੀ ਉਹ ਸਾਡੇ ਉਹ ਥੋੜ੍ਹਾ ਜਿਹਾ ਇੱਦਾਂ ਦੀ ਜੋਬ ਹੈ, ਸੁਬਾਹ ਟਾਈਮ ਨਹੀਂ ਹੁੰਦਾ ਵੀ ਮੈਂ ਜਾ ਕੇ ਬ੍ਰੈਡ ਖਾ ਆਊਂਗਾ। ਮੈਂ ਚਲੋ ਠੀਕ ਹੈ। ਫੀਲ ਕੀ ਕਰਦੇ ਹੋ, ਮਹਿਸੂਸ ਕੀ ਕਰਦੇ ਤੁਸੀਂ, ਆਮ ਇੱਥੇ ਰਹਿੰਦੇ ਖੁਸ਼ ਹੋ? ਇੰਨਾ ਕਿਹਾ ਥੋੜ੍ਹਾ ਕੁ ਅੱਖਾਂ ਵੀ ਮੈਨੂੰ ਲੱਗਿਆ ਭਰਿਆ ਆਈਆਂ। ਕਹਿੰਦਾ ਗਿਆਨੀ ਜੀ ਉੱਲੂ ਦੇਖਿਆ ਤੁਸੀਂ ਉੱਲੂ? ਮੈਨੂੰ ਕਹਿੰਦੇ ਬੋਲੀ। ਮੈਂ ਕਿਹਾ ਹਾਂ। ਕਹਿੰਦੇ ਉਹ ਉੱਲੂ ਕਦੋਂ ਦੇਖਦੇ ਹੁੰਦੇ ਨੇ? ਮੈਂ ਕਿਹਾ ਰਾਤ ਨੂੰ। ਉਹ ਤਾਂ ਕਹਿੰਦੇ ਰਾਤ ਦੇ ਉੱਲੂ ਹੁੰਦੇ ਆ। ਹਾਂ ਝਾਕੀ ਜਾਂਦੇ ਨੇ।
ਹਾਂ, ਉਸੇ ਵੇਲੇ ਅੱਖਾਂ ਭਰ ਕੇ ਕਹਿੰਦੇ ਗਲਾ ਭਰਿਆ ਆ। ਕਹਿੰਦੇ ਫਿਰ ਗਿਆਨੀ ਜੀ ਸੱਚ ਪੁੱਛੋ, ਅਸੀਂ ਦਿਨ ਦੇ ਉੱਲੂ ਆ, ਇੱਥੇ ਪਾਰਕਾਂ 'ਚ ਬੈਠੇ ਝਾਕੀ ਜਾਂਦੇ ਹਾਂ। ਬੋਲੋ ਸਤਨਾਮ। ਹਾਂਜੀ, ਐਂ ਝਾਕੀ ਜਾਂਦੇ। ਸੁਸਤ ਉਦਾਸ। ਮੈਨੂੰ ਮਿਲੇ ਸੀ ਜੀ, ਮਿਲੇ ਸੀ। ਹਾਂਜੀ, ਰਹੋ ਵਿਚਾਰ। ਵਿੱਚੋਂ ਗੱਲ ਆ ਗਈ ਸੀ ਨਾ ਮੌਕੇ ਤੇ, ਜੋ ਕਹਾਉਣਾ ਮਾਲਕ ਨੇ, ਵਿੱਚੋਂ ਪ੍ਰਕਰਨ 'ਚ ਗੱਲ ਆਪੇ ਆ ਜਾਂਦੀ ਹੈ। ਗੱਲ ਚੱਲੀ ਸੀ ਅਦਭੁਤ ਖੇਡ ਤੇ, ਵਿੱਚੋਂ ਮਸਲਾ ਆ ਗਿਆ ਸੀ, ਤਾਂ ਅਦਭੁਤ ਖੇਡ ਹੈ। ਜਾਂਦੇ ਨੇ ਪੰਛੀ ਵੀ ਜਾਂਦੇ ਨੇ, ਪਸ਼ੂ ਵੀ ਪ੍ਰਵਾਸ ਕਰਦੇ ਐ, ਪਰ ਨਿਯਮ ਹੈ ਕੋਈ, ਕੋਈ ਨਿਯਮ ਹੈ ਤੇ ਆਪਾਂ ਵੀ ਉਹ ਨਿਯਮ ਨਾ ਤੋੜੀਏ, ਨਾ ਤੋੜੀਏ। ਇਹ ਗੁਰੂ ਪੀਰਾਂ ਦੀ ਧਰਤੀ ਜੋ ਅਪਣੱਤ ਚਾਹੀਦੀ ਹੈ ਨਾ, ਅਪਣੱਤ ਚਾਹੀਦਾ। ਸਾਡਾ Punjab, ਜਿਹਨੂੰ ਪਹਿਲਾਂ ਮਦਰ ਦੇਸ਼ ਕਹਿੰਦੇ ਹੁੰਦੇ ਸੀ, ਠੀਕ ਹੈ ਨਾ, ਅਪਣੱਤ, ਸੱਚੀ ਅਪਣੱਤ ਚਾਹੀਦੀ ਹੈ, ਉਹ ਬਣਾ ਕੇ ਰੱਖਿਓ ਤੇ ਇਹ ਨਾ ਹੋਵੇ ਕਿਤੇ ਖਾਲੀ ਕਰਦੇ ਤੁਰੇ ਜਾਓ। ਇਹ ਮੈਂ ਤਾਂ ਵੱਧ ਕਿਹਾ ਕਿਉਂਕਿ ਲਾਈਵ ਜਾ ਰਿਹਾ, ਇਕੱਲੇ ਤੁਸੀਂ ਨਹੀਂ ਸੁਣਦੇ। ਇਹ ਗੱਲ ਅੱਜ ਦੀ ਪਤਾ ਨਹੀਂ ਕਿੱਥੋਂ ਤੱਕ ਗਈ। ਰਹੋ ਵਿਚਾਰ।